ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਜਿਹੜੀ ਭੁੰਗ ਤੁਸੀਂ ਵੱਡੇ ਵੱਡੇ ਦੇਖ ਰਹੇ ਹੋ, ਜਿਹੜੀ ਇਹਦੇ ਵਿੱਚ ਚੀਜ਼ ਆ, ਉਹਦੀ ਪਹਿਲਾਂ ਕੋਈ ਕਦਰ ਨਹੀਂ ਸੀ ਹੁੰਦੀ। ਜਾਂ ਤਾਂ ਕਿਸਾਨ ਉਹਨੂੰ ਅੱਗ ਲਾ ਦਿੰਦੇ ਹੁੰਦੇ ਸੀ ਜਾਂ ਪੈਲੀ 'ਚ ਉਹਨੂੰ ਵਿੱਚੇ ਵਾਹ ਦਿੰਦੇ ਹੁੰਦੇ ਸੀ, ਪਰ ਅੱਜ ਇਹਦੀ ਇੰਨੀ ਡਿਮਾਂਡ ਆ ਵੀ ਪੂਰੀ ਨਹੀਂ ਹੋ ਰਹੀ। ਲੱਖਾਂ ਰੁਪਈਆ ਲੋਕ ਇਸ ਭੁੰਗਾਂ ਤੋਂ ਕਮਾ ਰਹੇ ਆ। ਪੂਰੀ ਗੱਲਬਾਤ ਕਰਾਂਗੇ ਅੱਗੇ ਆਪਾਂ ਇਹਦੇ ਵਿੱਚ, ਇਹ ਕਿੱਥੇ ਕਿੱਥੇ ਇਸਤੇਮਾਲ ਹੁੰਦਾ ਤੇ ਕਿਸ ਤਰ੍ਹਾਂ ਆਪਾਂ ਇਸ ਤੋਂ ਪੈਸੇ ਕਮਾ ਸਕਦੇ ਹਾਂ। ਪੂਰੀ ਗੱਲਬਾਤ ਆਪਾਂ ਤੁਹਾਨੂੰ ਅੱਗੇ ਵੀਡੀਓ ਵਿੱਚ ਦੱਸਾਂਗੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਨਾਲ ਜਰੂਰ ਦਬਾ ਲਿਓ। ਸੋ ਸ਼ੁਰੂ ਕਰਦੇ ਹਾਂ ਜੀ ਆਪਾਂ। ਇਹ ਹੈਗਾ ਜੀ ਆਪਣਾ ਸਰ੍ਹੋਂ ਦਾ ਭੋਅ, ਤੂੜਾ ਵੀ ਕਹਿ ਦਿੰਦੇ ਇਹਨੂੰ। ਹੁਣ ਤੂੜੀ ਨਾਲੋਂ ਜਿਹੜਾ ਤੂੜਾ ਮਹਿੰਗਾ ਵਿਕ ਰਿਹਾ ਜੇ, ਤੂੜੀ ਦੀ ਓਨੀ ਡਿਮਾਂਡ ਨਹੀਂ ਹੈਗੀ ਜਿੰਨੀ ਤੂੜੇ ਦੀ ਆ। ਤੇ ਰਾਜਸਥਾਨ, MP ਦੇ ਵਿੱਚ ਫੁੱਲ ਸੀਜ਼ਨ ਜਿਹੜਾ ਸਰ੍ਹੋਂ ਦਾ ਜਿਹੜਾ ਚੱਲਣ ਡਿਆ ਵਾ, ਉੱਥੇ ਜਿਹੜੀ ਆ ਇਹ ਹੁਣ ਇਸ ਟਾਈਮ 250 ਤੋਂ 300 ਰੁਪਈਏ ਕੁਇੰਟਲ ਜਿਹੜੀ ਆ ਉੱਥੇ ਇਹ ਮਿਲ ਰਹੀ ਆ ਆਮ। ਤੇ ਜੇ ਆਪਾਂ ਫਿਰ ਤੁਰ ਕੇ ਲਵਾਂਗੇ, ਥੋੜ੍ਹੀ ਹੋਰ ਵੀ ਸਸਤੀ ਮਿਲ ਜੂਗੀ। ਤੇ ਉੱਥੇ ਕੀ ਕਰਦੇ ਆ, ਇਹ ਪੈਲੀ ਠੇਕੇ ਤੇ ਲੈ ਕੇ ਤੇ ਜਿਹੜੀ ਆ ਇਹਨੂੰ ਸਟਾਕ ਕਰ ਲੈਂਦੇ ਆ ਬਹੁਤ ਜ਼ਿਆਦਾ, ਜਿਹੜੀ ਆ ਮੁੜ ਕੇ ਪੂਰੇ ਸੀਜ਼ਨ ਜਿਹੜੀ ਆ ਭੱਠਿਆਂ ਦੇ ਵਿੱਚ ਇਸਤੇਮਾਲ ਹੁੰਦੀ ਆ, ਕਿਉਂਕਿ ਕੋਲਾ ਮਹਿੰਗਾ ਹੋਣ ਕਾਰਨ ਕੋਲਾ ਹੁਣ ਭੱਠਿਆਂ ਦੇ ਵਿੱਚ ਸਿਰਫ 20% ਯੂਜ਼ ਕਰਦੇ ਆ। ਬਾਕੀ ਇਹ ਸਾਰਾ ਜਿਹੜਾ ਤੂੜਾ ਵਾ, ਉਹੋ ਹੀ ਜਿਹੜਾ ਭੱਠਿਆਂ ਦੇ ਵਿੱਚ ਇਸਤੇਮਾਲ ਹੋ ਰਿਹਾ ਵਾ ਆਹ ਇੱਟ ਪਕਾਉਣ ਵਾਸਤੇ। ਤੇ ਇਹਦੀ ਜੇ ਕੀਮਤ ਦੀ ਗੱਲ ਕਰੀਏ ਤੇ ਇੱਧਰ ਇਹਦੀ ਕੀਮਤ 700 ਰੁਪਈਆ ਕੁਇੰਟਲ ਜਿਹੜੀ ਆ ਉਹ ਭੱਠੇ ਵਾਲੇ ਦੇ ਰਹੇ ਆ। ਇਸ ਤਰ੍ਹਾਂ ਜਿਹੜਾ ਵਾ ਇਹ ਵਿੱਚ ਇਸਤੇਮਾਲ ਹੁੰਦਾ ਵਾ। 20 ਕੁ ਪਰਸੈਂਟ ਜਿਹੜਾ ਕੋਲਾ ਪਾਉਂਦੇ ਆ, ਬਾਕੀ ਜਿਹੜਾ ਤੂੜਾ ਪਾ ਕੇ ਇੱਟ ਜਿਹੜੀ ਪੱਕਦੀ ਆ। ਇਸ ਤਰ੍ਹਾਂ ਜਿਹੜੇ ਆ ਪੈਸੇ ਲੋਕ ਕਮਾ ਰਹੇ ਆ।